ਸੰਘਣੀ ਧੁੰਦ ਕਾਰਨ ਵਾਪਰੇ ਹਾਦਸੇ ਵਿੱਚ ਮਰਨ ਵਾਲੇ ਪੁਲਿਸ ਮੁਲਾਜ਼ਮਾਂ ਵਿੱਚ 2 ਜ਼ਿਲ੍ਹੇ ਗੁਰਦਾਸਪੁਰ ਨਾਲ ਸੰਬੰਧਿਤ, ਸਰਕਾਰੀ ਸਨਮਾਨਾਂ ਸਹਿਤ ਹੋਏ ਅੰਤਿਮ ਸੰਸਕਾਰ। ਜਲੰਧਰ ਪਠਾਨਕੋਟ ਹਾਈਵੇ ਤੇ ਪਿੰਡ ਈਮਾ ਮਾਂਗਟ ਨੇੜੇ ਸੰਘਣੀ ਧੁੰਦ ਕਰਕੇ ਵੱਡਾ ਹਾਦਸਾ ਵਾਪਰ ਗਿਆ। ਬੁੱਧਵਾਰ ਸਵੇਰੇ ਪੰਜਾਬ ਪੁਲਿਸ ਦੀ ਬੱਸ ਦੀ ਇੱਕ ਟਰੱਕ ਨਾਲ ਟੱਕਰ ਹੋ ਗਈ। ਪੰਜਾਬ ਪੁਲਿਸ ਦੀ ਬੱਸ ਜਲੰਧਰ ਦੇ ਪੀਏਪੀ ਤੋਂ ਗੁਰਦਾਸਪੁਰ ਜਾ ਰਹੀ ਸੀ। ਇਸ ਹਾਦਸੇ ਵਿੱਚ ਪੀਏਪੀ ਦੇ 4 ਜਵਾਨਾਂ ਦੀ ਮੌਤ ਹੋ ਗਈ, ਜਿਨ੍ਹਾਂ ਵਿੱਚ 2 ਜ਼ਿਲ੍ਹੇ ਗੁਰਦਾਸਪੁਰ ਨਾਲ ਸੰਬੰਧਿਤ ਹਨ। ਇੱਕ ਬੱਸ ਦਾ ਚਾਲਕ ਗੁਰਪ੍ਰੀਤ ਸਿੰਘ ਗੋਪੀ, ਜੋ ਪਿੰਡ ਅਮੀਪੁਰ ਦਾ ਵਾਸੀ ਸੀ, ਅਤੇ ਦੂਸਰੀ ਮਹਿਲਾ ਕਾਂਸਟੇਬਲ ਸ਼ਾਲੂ ਰਾਣਾ, ਜੋ ਕਿ ਪਿੰਡ ਬਾਬੋਵਾਲ ਦੀ ਰਹਿਣ ਵਾਲੀ ਸੀ। ਦੋਵਾਂ ਦੇ ਪਿੰਡ ਅਤੇ ਪਰਿਵਾਰਾਂ 'ਚ ਗਮਗੀਨ ਮਾਹੌਲ। ਦੋਵਾਂ ਦਾ ਹੀ ਸਰਕਾਰੀ ਸਨਮਾਨਾਂ ਨਾਲ ਅੰਤਿਮ ਸੰਸਕਾਰ ਕੀਤੇ ਗਏ।
पता चला था ये सब हादसा हुआ?
ਸਵੇਰੇ पता चला सर कि ऐसे ऐसी मतलब पुलिस मुलाजिमों की गाड़ी एक्सीडेंट हो गया, तो फिर घर वाले चल गए हैं, तो वहाँ मतलब कंफर्म नहीं था कि वहाँ जाकर पता चला कि ਸਾਡੀ ਕੁੜੀ भी डेथ हो गई है। तो आगे देख रहे हो आप लोग, आ गया तो डेड बॉडी आ गई है और बाकी।
कब भर्ती हुई थी ये, कब नौकरी ज्वाइन की?
साल हो गया सर वो ਕੁੜੀ ਨੂੰ, तो ड्यूटी करके ही घर आ रही थी।
कहाँ पे थी?
ये पता जलंधर बता रहे थे, ठीक है जी। तो वापसी घर आ रहे थे, सारे मुलाजिम सारे इकट्ठे थे तो।
फैमिली में कौन कौन है?
फैमिली में जी एक ब्रदर है, सिस्टर है, तो डैडी मम्मी है।
तो क्या कहना चाहोगे, क्या मांग है यहाँ?
देखो, जो सरकार जो भी करेगी अपने हिसाब से, जो भी उनकी बहन भाई को जो भी नौकरी मिले, दिया जाए और बाकी जो सरकार करेगी, बाकी उनको जो हमारी ਕੁੜੀ चल गई है, बाकी जो सरकार करेगी उनके ऊपर ही बाकी।
संस्कार किया जाएगा?
सरकार संस्कार तो अभी देखो, अभी आ रहे हैं रिश्तेदार अभी, तो अभी कह नहीं सकते इसके बारे में।
ਸਰ, ਗੱਲ ਇਹ ਆ ਵੀ ਕੋਈ ਲਫ਼ਜ਼ ਨਹੀਂ, ਇਸ ਦੁੱਖ ਨੂੰ ਲਫ਼ਜ਼ਾਂ 'ਚ ਜ਼ਾਹਰ ਨਹੀਂ ਕੀਤਾ ਜਾ ਸਕਦਾ। ਬਹੁਤ ਵੱਡਾ ਦੁਖਾਂਤ ਆ ਔਰ ਮੈਂ ਨਹੀਂ ਸਮਝਦਾ ਵੀ ਇੰਨੀ ਵੱਡੀ ਦੁਖਾਂਤ ਦੀ ਭਰਪਾਈ ਕਿਵੇਂ ਹੋਊਗੀ। ਸਰਦਾਰ ਬਚਨ ਸਿੰਘ ਹੋਣੀ ਸਾਡੇ ਬੜੇ ਪੁਰਾਣੇ ਸਾਥੀ ਸੀ, ਉਹਨਾਂ ਦੀ ਇਹ ਦੋਹਤਾ ਸੀਗਾ, ਬੇਟੀ ਉਹਨਾਂ ਕੋਲ ਇੱਥੇ ਰਹਿੰਦੀ ਸੀ ਔਰ ਇਹ ਤੁਸੀਂ ਦੇਖਿਆ ਤਾਂ ਬੱਚਾ 1 ਸਾਲ ਦਾ, ਉਹਦਾ ਅੱਜ ਜਨਮ ਦਿਨ ਹੈ ਔਰ ਐਡੀ ਵੱਡੀ ਟ੍ਰੈਜਡੀ ਵੀ ਬੱਚੇ ਨੇ ਅੱਜ ਉਹਨੇ ਚਾਵਾਂ ਨਾਲ ਇਹਨੂੰ ਮੁਬਾਰਕ ਦੇਣੀ ਸੀ, ਅੱਜ ਉਹ ਆਪਣੇ ਬਰਥਡੇ ਵਾਲੇ ਦਿਨ ਆਪਣੇ ਬਾਪ ਦੀ ਅਗਨੀ ਨੂੰ, ਮੈਨੂੰ ਸਮਝ ਨਹੀਂ ਲੱਗਦੀ, ਕੋਈ ਲਫ਼ਜ਼ ਨਹੀਂ ਭਾਜੀ। ਪਰਮੇਸ਼ਵਰ ਕਿਰਪਾ ਕਰੇ। ਇਹ ਗੁਰਪ੍ਰੀਤ ਕੱਲ੍ਹ ਅਸੀਂ ਇਕੱਠੇ ਸਾਂ, ਦੁਪਹਿਰੇ ਰੋਟੀ ਇਕੱਠਿਆਂ ਖਾਧੀ ਆ, ਫਿਰ ਉਸ ਤੋਂ ਬਾਅਦ ਇਹ ਚਲੇ ਗਿਆ। ਪਤਾ ਨਹੀਂ ਸੀ ਵੀ ਅਗਲੇ ਦਿਨ ਇਹੋ ਜਿਹੀ ਖਬਰ ਆਉਣੀ ਆ। ਮੇਰੀ ਇਹੋ ਹੀ ਆ ਵੀ ਇਹ ਡਿਊਟੀ ਤੇ ਗਿਆ, ਇਹਦੀ ਕੋਈ ਭਰਪਾਈ ਨਹੀਂ ਹੋ ਸਕਦੀ, ਨਾ ਹੀ ਕੋਈ ਐਸੀ ਚੀਜ਼ ਆ ਜੋ ਇਹਦੀ ਪੂਰਾ ਕਰ ਸਕੇ, ਪਰ ਸਰਕਾਰ ਔਰ ਸਮਾਜ ਪਰਿਵਾਰ ਨੂੰ ਸੰਭਾਲੇ, ਮੇਰੀ ਇਹੋ ਹੀ ਗੁਜ਼ਾਰਿਸ਼ ਤੇ ਬੇਨਤੀ ਹੈ।